Dainik Savera T V ਤੁਸੀਂ ਦੇਖ ਰਹੇ ਹੋ ਤੇ ਮੈਂ ਆ ਤੁਹਾਡੇ ਨਾਲ ਮਨੋਜ ਸ਼ਰਮਾ। ਰਾਤ ਦਾ ਇੱਕ ਵੱਜ ਚੁੱਕਿਆ ਹੈ ਤੇ ਸਾਡੇ ਇੱਥੇ ਆਉਣ ਦਾ ਕਾਰਨ ਇਹ ਹੈ ਕਿ ਇੱਕ ਅਜੀਬੋ ਗਰੀਬ ਖਬਰ ਹੈ, ਇੱਕ ਐਸੀ ਖਬਰ ਜਿਹੜੀ ਪੁਲਿਸ ਦੀ ਕਾਰਗੁਜ਼ਾਰੀ ਦੇ ਉੱਪਰ ਸਵਾਲ ਖੜੇ ਕਰਦੀ ਹੈ। ਜੀ ਹਾਂ, ਮੈਂ ਪਟਿਆਲਾ ਦੀ ਜਿਹੜੀ ਰਜਿੰਦਰਾ hospital ਹੈ ਉਹਦੀ ਪਾਰਕਿੰਗ ਦੇ ਦੂਜੀ ਮੰਜ਼ਿਲ ਦੇ ਉੱਪਰ ਮੌਜੂਦ ਹਾਂ। ਤੁਹਾਨੂੰ ਤਸਵੀਰਾਂ ਦਿਖਾ ਦਿਆਂ ਪਹਿਲਾਂ ਕਿ ਇੱਕ ਗੱਡੀ ਖੜੀ ਹੈ ਤੇ ਜਿਹੜੀ ਗੱਡੀ ਹੈ ਉਹਦੇ ਟਾਇਰਾਂ ਦੀ ਜਿਹੜੀ ਹਵਾ ਹੈਗੀ ਉਹਨੂੰ ਕੱਢ ਦਿੱਤਾ ਗਿਆ। ਕੱਢਣ ਦਾ ਕਾਰਨ ਕੀ ਆ ਉਹ ਵੀ ਦੱਸਾਂਗੇ, ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇੱਥੇ ਇੱਕ ਪਿਤਾ ਆਪਣੇ ਬੱਚੇ ਦਾ ਆਪਰੇਸ਼ਨ ਕਰਾਉਣ ਦੇ ਲਈ ਆਉਂਦਾ। ਆਪਰੇਸ਼ਨ ਕਰਾਉਣ ਤੋਂ ਬਾਅਦ ਆਪਣੀ ਪਤਨੀ ਨੂੰ ਆਪਣੇ ਬੱਚੇ ਦੇ ਕੋਲ ਛੱਡਦਾ ਤੇ ਆਪਣੇ ਰਿਸ਼ਤੇਦਾਰਾਂ ਕੋਲੋਂ ਮੰਗੀ ਹੋਈ ਇਸ ਕਾਰ ਦੇ ਵਿੱਚ ਆ ਕੇ ਪਿਛਲੀ ਸੀਟ ਤੇ ਸੋ ਜਾਂਦਾ। ਸੌਣ ਤੋਂ ਬਾਅਦ ਜਦੋਂ ਉਹਦੀ ਅੱਖ ਖੁੱਲਦੀ ਹੈ ਦੋ ਘੰਟੇ ਬਾਅਦ, ਤਾਂ ਉਹ ਦੇਖਦਾ ਕਿ ਜਿਹੜਾ ਫੋਨ ਚਾਰਜਿੰਗ ਤੇ ਲੱਗਿਆ ਸੀ ਉਹ ਜਿਹੜਾ ਚਾਰਜਿੰਗ ਵਾਲਾ ਪੁਆਇੰਟ ਹੈ ਕਿਤੇ ਜ਼ਿਆਦਾ ਖਪਤ ਹੋਣ ਕਰਕੇ ਬੈਟਰੀ ਨਾ ਡਾਊਨ ਹੋ ਜੇ, ਅਲਾਂਭਾ ਨਾ ਖੜਾ ਹੋ ਜੇ। ਉਹ ਜਿਵੇਂ ਹੀ ਪਿਛਲੀ ਸੀਟ ਤੋਂ ਉਤਰ ਕੇ ਮੂਹਰਲੀ ਤਾਕੀ ਖੋਲ੍ਹ ਕੇ ਗੱਡੀ ਬੰਦ ਕਰਨ ਲੱਗਦਾ ਤਾਂ ਉਸ ਤੋਂ ਪਹਿਲਾਂ ਹੀ ਪਿਛਲੀ ਤਾਕੀ ਬੰਦ ਹੋ ਜਾਂਦੀ ਹੈ ਤੇ ਗੱਡੀ ਲੌਕ ਹੋ ਜਾਂਦੀ ਹੈ। ਮੇਰੇ ਨਾਲ ਇਹ ਨੌਜਵਾਨ ਮੌਜੂਦ ਹੈ, ਇਹਦਾ ਨਾਮ ਹੈ ਮੋਹਣਾ ਤੇ ਪਿੰਡ ਤਲਵੰਡੀ ਮਲਿਕ ਸਬ ਡਿਵੀਜ਼ਨ ਸਮਾਣਾ ਦੇ ਅਧੀਨ ਪੈਂਦਾ, ਉੱਥੇ ਦਾ ਰਹਿਣ ਵਾਲਾ। ਤੇ ਪਹਿਲਾਂ ਤੁਹਾਨੂੰ ਹਾਲਾਤ ਦਿਖਾ ਦਿਆਂ ਕਿ ਇਹਦੇ ਨੰਗੇ ਪੈਰ ਨੇ, ਨੰਗੇ ਪੈਰ ਨੇ ਇਸ ਕਰਕੇ ਕਿਉਂਕਿ ਇਹਦੀਆਂ ਚੱਪਲਾਂ ਵੀ ਇਸ ਗੱਡੀ ਦੇ ਵਿੱਚ ਰਹਿ ਗਈਆਂ ਨੇ, ਮੋਬਾਈਲ ਵੀ ਅੰਦਰ ਰਹਿ ਗਿਆ, ਬਟੂਆ ਵੀ ਅੰਦਰ ਰਹਿ ਗਿਆ। ਸਾਰੀ ਕਹਾਣੀ ਕੀ ਹੈ ਇਸ ਦੀ ਜ਼ੁਬਾਨੀ ਸੁਣਦੇ ਆ। ਮੋਹਣੇ, ਕੀ ਗੱਲ ਕੀ ਹੋਈ ਸੀ ਪੂਰੀ?
ਵੀ ਜੀ ਮੈਂ ਨਾ ਜੀ ਉੱਧਰੋਂ ਉੱਪਰੋਂ ਆਇਆ ਜੀ ਪਾਰਕ ਉਹ ਤੋਂ ਆਪਣਾ ਬਿਲਡਿੰਗ 'ਚੋਂ ਜੀ, ਅਤੇ ਮੈਂ ਗੱਡੀ 'ਚ ਆ ਕੇ ਪੈ ਗਿਆ ਜੀ।
ਹੂੰ ਹੂੰ
ਗੱਡੀ 'ਚ ਆ ਕੇ ਜੀ ਮੈਂ ਚਾਰਜ ਲਗਾ ਤਾ। ਚਾਰਜ ਲਾਉਣ ਤੋਂ ਬਾਅਦ ਜਦੋਂ ਮੇਰੀ ਅੱਖ ਖੁੱਲ੍ਹੀ ਜੀ ਅਤੇ ਮੈਂ ਦੇਖਿਆ ਵੀ ਕਿਤੇ ਬੈਟਰੀ ਨਾ ਡਾਊਨ ਹੋ ਜੇ ਗੱਡੀ ਦੀ। ਮੈਂ ਪਿਛਲੀ ਟਾਕੀ ਤੋਂ ਉਤਰ ਕੇ ਅਗਲੀ ਟਾਕੀ ਖੋਲ੍ਹਣ ਲੱਗਿਆ ਸੀਗਾ ਜੀ, ਉਦੋਂ ਪਹਿਲਾਂ ਪਿਛਲੀ ਟਾਕੀ ਲੋਕ ਹੋ ਗਈ।
ਹੂੰ
ਫਿਰ ਮੈਂ ਜੀ ਉਰੇ ਮਿਸਤਰੀ ਨੂੰ ਫੋਨ ਕਰਿਆ ਇੱਕ ਨੂੰ, ਉਹ ਕਹਿੰਦੇ ਵੀ ਐਂ ਕਰਕੇ ਤਾਰ ਲੈ ਕੇ ਅਤੇ ਪੇਚਕਾ ਪਾ ਲਿਓ ਟਾਕੀ ਦੇ ਉੱਪਰ ਅਤੇ ਵੀ ਗੱਡੀ ਦੀ ਟਾਕੀ ਖੁੱਲ੍ਹ ਜੂਗੀ ਜੀ।
ਹੂੰ
ਉਦੋਂ ਬਾਅਦ ਮੈਂ ਥੱਲੋਂ ਤਾਰ ਲੈਣ ਵਗ ਗਿਆ ਜੀ। ਤਾਰ ਲੈ ਕੇ ਮੈਂ ਉਰੇ ਮੁਲਾਜ਼ਮਾਂ ਲਵੇ ਆਇਆ ਜੀ।
ਮ- ਮੁਲਾਜ਼ਮ ਕੌਣ ਸੀਗੇ?
ਮੁਲਾਜ਼ਮ ਪੁਲਿਸ ਮੁਲਾਜ਼ਮ ਤੇ ਜੀ ਉਰੇ।
ਠੀਕ ਹੈ।
ਅਤੇ ਉਹਨਾਂ ਨੂੰ ਮੈਨੇ ਕਿਹਾ ਵੀ ਸਰ ਐਂ ਕਰਕੇ ਵੀ ਮੇਰੀ ਗੱਡੀ ਦੀ ਆਹ ਗੱਡੀ ਲੋਕ ਹੋ ਗਈ ਜੀ, ਵੀ ਮੇਰੇ ਨਾਲ ਗੱਡੀ ਖੁਲ੍ਹਾ ਦਿਓ ਆ ਕੇ। ਉਹਨਾਂ ਨੇ ਮੈਨੂੰ ਜੀ ਉਰੇ ਗੱਡੀ ਲਵੇ ਲਿਆਂਦਾ, ਉੱਥੇ ਮੁਲਾਜ਼ਮ ਇਕੱਠੇ ਕਰ ਲਏ। ਉਦੋਂ ਬਾਅਦ ਉਹ ਉਰੇ ਲੈ ਕੇ ਆਏ ਜੀ ਮੈਨੂੰ। ਉਹਨਾਂ ਨੇ ਆ ਕੇ ਮੇਰੀ ਹਵਾ ਕੱਢਤੀ ਟਾਇਰਾਂ ਦੀ ਜੀ।
ਹੂੰ
ਅਤੇ ਮੈਂ ਉਹਨਾਂ ਨੂੰ ਕਿਹਾ ਵੀ ਮੇਰੇ ਤੋਂ ਵੀ ਜੋ ਵੀ I D proof ਆ ਵੀ ਉਹ ਲੈ ਲਓ, ਵੀ ਸਰ ਵੀ ਮੇਰੇ ਮੇਰੇ ਬੱਚੇ ਦਾ ਆਪਰੇਸ਼ਨ ਹੋਇਆ ਹੋਇਆ, ਵੀ ਉੱਥੇ ਮੈਨੂੰ ਲੋੜ ਪਊਗੀ ਜਾਣ ਦੀ।
ਹੂੰ ਹੂੰ
ਉਹਨਾਂ ਨੇ ਮੈਨੂੰ ਉੱਥੇ ਜਾਣ ਨਹੀਂ ਦਿੱਤਾ ਜੀ, ਅਤੇ ਨਾ ਕੋਈ ਉਹਨਾਂ ਨੇ ਪ੍ਰੂਫ ਲਿਆ ਜੀ। ਉਹਨਾਂ ਨੇ ਹਵਾ ਕੱਢਤੀ ਸਰ ਉਰੇ।
ਨਹੀਂ, ਦੂਜਾ ਤੁਸੀਂ ਕੀ ਗੱਲ ਦੱਸੀ ਕਿ ਕਹਿੰਦੇ ਉਹ ਜਿਹੜੀ ਤਾਰ ਹੈ ਉਹ ਵੀ ਇੱਥੇ ਪਈ ਹੈ, ਇਹ ਇਹ ਤਾਰ ਹੈ ਉਹ?
ਹਾਂਜੀ, ਹਾਂ, ਇਹ ਤਾਰ ਇਹ ਤਾਰ ਪਈ ਹੈ ਜੀ, ਇਹਦੇ ਨਾਲ ਮੇਰੀਆਂ ਫੋਟੋਆਂ ਖਿੱਚੀਆਂ ਗਈਆਂ ਜੀ ਉਰੇ।
ਹੂੰ ਅੱਛਾ, ਕਿਹਨੇ ਕਿਹਨੇ ਖਿੱਚੀਆਂ ਸੀ ਫੋਟੋਆਂ?
ਇਹ ਉਰੇ ਪੁਲਿਸ ਮੁਲਾਜ਼ਮ ਤੇ ਜੀ, ਉਹਨਾਂ ਨੇ ਖਿੱਚੀਆਂ ਜੀ ਇਹ।
ਹੂੰ ਉਹਨਾਂ ਨੇ ਕਿਹਾ, ਕਹਿੰਦੇ ਚੋਰ ਹੈ।
ਹਾਂਜੀ, ਉਹਨਾਂ ਨੇ ਕਿਹਾ ਵੀ ਇਹ ਚੋਰ ਆ ਅਤੇ ਇਹਦੀ ਚੰਗੀ ਕਾਰਵਾਈ ਕਰਕੇ ਇਹਨੂੰ ਕਿਤੇ ਨਹੀਂ ਜਾਣ ਦੇਣਾ, ਵੀ ਇਹਨੂੰ ਉਰੇ ਰੱਖਿਓ।
ਹੂੰ
ਮੈਂ ਉਹਨਾਂ ਨੂੰ ਕਿਹਾ ਵੀ ਸਰ ਜਿੱਥੇ ਵੀ ਤੁਸੀਂ ਕਹਿੰਦੇ ਹੋ ਬਈ ਮੈਂ ਤੁਹਾਨੂੰ ਉਹ ਕਰਾ ਦਿੰਦਾ ਗੱਲ, ਉਰੇ ਵੀ ਮੈਂ ਢਿੱਲੋਂ ਵਰਕਸ਼ਾਪ 'ਚ ਕੰਮ ਕਰਕੇ ਗਿਆ, ਮੈਂ ਉਸਤਾਦ ਨਾਲ ਗੱਲ ਕਰਾ ਦਿੰਦਾ, ਵੀ ਜਿਹਦੇ ਨਾਲ ਕਹੋਗੇ ਮੈਂ ਗੱਲ ਕਰਾ ਦਿੰਦਾ ਵੀ ਪਰ।
ਹੂੰ ਹੂੰ ਤੁਸੀਂ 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 ਇਹ ਵੀ ਕਿਹਾ ਹੋਊਗਾ ਕਿ ਮੇਰੀ ਜਿਹੜੀ ਘਰ ਵਾਲੀ ਹੈ ਤੇ ਮੇਰਾ ਬੇਟਾ ਫਲਾਣੇ ਵਾਰਡ 'ਚ ਨੇ, ਉਹਨਾਂ ਲਵੇ ਮੈਨੂੰ ਲੈ ਚੱਲੋ ਸਰ।
ਹਾਂਜੀ, ਅੱਠ ਨੰਬਰ ਮੈਂ ਕਿਹਾ ਜੀ।
ਹਾਂ।
ਹਾਂਜੀ, ਮੈਂ ਕਿਹਾ ਉਹਨਾਂ ਨੂੰ ਵੀ ਅੱਠ ਨੰਬਰ ਵਾਰਡ 'ਚ ਨੇ ਜੀ ਉੱਥੇ, ਵੀ ਉੱਥੇ ਮੇਰਾ I D proof ਪਿਆ ਜੀ, ਆਧਾਰ ਕਾਰਡ, ਵੀ ਮੈਂ ਤੁਹਾਨੂੰ ਉਹ ਦੇ ਦਿੰਦਾ, ਉਹਨਾਂ ਨਾਲ ਗੱਲ ਕਰਾ ਦੇਣਾ, ਅੰਦਰ ਮੈਡਮ ਨੇ ਉਹਨਾਂ ਨਾਲ ਵੀ ਗੱਲ ਕਰਾ ਦੇਣਾ, ਪਰ ਉਹਨਾਂ ਨੇ ਮੈਨੂੰ ਜਾਣ ਨਹੀਂ ਦਿੱਤਾ ਜੀ।
ਹੂੰ
ਹਾਂਜੀ, ਉਹ ਕਹਿੰਦੇ ਵੀ ਨਹੀਂ, ਹਾਲੇ ਤੈਨੂੰ ਕਿਤੇ ਨਹੀਂ ਜਾਣ ਦੇਣਾ, ਪਹਿਲਾਂ ਅਸੀਂ ਸਾਰੀ ਕਾਰਵਾਈ ਕਰਾਂਗੇ ਉਰੇ, ਵੀ ਉਦੋਂ ਪਹਿਲਾਂ ਤੈਨੂੰ ਕੁਛ ਨਹੀਂ ਕਿਤੇ ਨਹੀਂ ਜਾਣ ਦੇਣਾ।
ਹੂੰ ਕੀ ਕਹਿੰਦੇ?
ਮੈਂ ਥੋੜ੍ਹਾ ਸਰ ਉੱਧਰ ਵੀ ਗਿਆ, ਉੱਥੋਂ ਵੀ ਉਹਨਾਂ ਨੇ ਮੈਨੂੰ ਦਬਕੇ ਮਾਰ ਕੇ ਉਰੇ ਬੁਲਾ ਲਿਆ ਗੱਡੀ ਲਵੇ ਜੀ।
ਹੂੰ ਤੁਹਾਡਾ ਸਾਰਾ ਜਿਹੜਾ ਪਰਸ ਹੈ, ਬਟੂਆ ਵਗੈਰਾ ਗੱਡੀ 'ਚ ਹੈ?
ਹਾਂਜੀ, ਉਹ ਸਾਰਾ ਵਿੱਚ ਹੀ ਹੈ ਜੀ, ਮੋਬਾਇਲ ਵੀ ਵਿੱਚ ਹੀ ਹੈ ਜੀ, ਪਰਸ ਵੀ, ਚਾਬੀ, ਸਭ ਕੁਝ, ਬੂਟ ਮੇਰੇ ਸਾਰਾ ਕੁਛ ਅੰਦਰ ਹੀ ਹੈ ਜੀ ਇਹਦੇ।
ਇਹ ਬਿਲਕੁਲ। ਸੋ ਜਿਹੜਾ ਮੋਹਣਾ ਹੈ, ਇਹ ਲਗਾਤਾਰ ਦੋ ਘੰਟੇ ਪਹਿਲਾਂ ਗੱਡੀ 'ਚ ਬੈਠਾ ਰਿਹਾ, ਉਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਨੂੰ ਸਫਾਈਆਂ ਦਿੰਦਾ ਕਿ ਮੇਰੇ ਪਿੰਡ ਫੋਨ ਕਰ ਲਓ, ਮੇਰੇ ਪਿੰਡ ਦੇ ਸਰਪੰਚ ਨੂੰ ਫੋਨ ਕਰ ਲਓ, ਜੇ ਹੋਰ ਨਹੀਂ ਤਾਂ ਕੁਝ ਕਦਮਾਂ ਤੇ ਜਿਹੜਾ ਵਾਰਡ ਹੈ ਉਹਦੇ ਵਿੱਚ ਮੇਰੀ ਜਿਹੜੀ ਪਤਨੀ ਹੈ ਮੇਰੇ ਬੇਟੇ ਨਾਲ ਪਈ ਹੈ, ਕਿਉਂਕਿ ਜਿਹੜੇ ਪੁਰਸ਼ ਨੇ ਰਾਤ ਨੂੰ ਵਾਰਡ ਦੇ ਵਿੱਚ ਉਹਨਾਂ ਨੂੰ ਨਹੀਂ ਰਹਿਣ ਦਿੱਤਾ ਜਾਂਦਾ, ਪਰ ਜਿਹੜੇ ਮੁਲਾਜ਼ਮ ਨੇ ਉਹ ਇਸ ਗੱਲ ਨੂੰ ਨਹੀਂ ਮੰਨਦੇ ਤੇ ਉਹਦੀ ਇਸ ਕਾਰ ਦੇ ਨਾਲ ਫੋਟੋਆਂ ਖਿੱਚੀਆਂ ਜਾਂਦੀਆਂ ਨੇ ਤਾਰ ਦੇ ਨਾਲ ਕਿ ਕੱਲ੍ਹ ਨੂੰ ਇਹਦੇ ਉੱਪਰ ਕਾਰਵਾਈ ਕਰਨੀ ਹੈ। ਪਰ ਜਦੋਂ ਹੀ ਮਾਮਲਾ ਕੁਝ ਲੋਕਾਂ ਦੇ ਧਿਆਨ ਵਿੱਚ ਆਉਂਦਾ, ਉਹ ਮੀਡੀਆ ਨੂੰ ਦੱਸਦੇ ਨੇ ਤੇ ਫਿਰ ਮੋਹਣੇ ਨੂੰ ਇਹ ਕਲੀਨ ਚਿੱਟ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਚਲੋ ਜੀ ਗਲਤੀ ਹੋ ਗਈ, ਕੋਈ ਗੱਲ ਨਹੀਂ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਇੱਕ ਬਾਪ ਜਿਹੜਾ ਇਹ ਦੱਸ ਰਿਹਾ ਕਿ ਮੇਰੇ ਬੱਚੇ ਦਾ ਦਸ ਸਾਲ ਦੇ ਬੱਚੇ ਦਾ ਆਪਰੇਸ਼ਨ ਹੋਇਆ, ਉਹਨੂੰ ਤੁਸੀਂ ਚੋਰ ਕਿਵੇਂ ਬਣਾ ਸਕਦੇ ਹੋ ਬਿਨਾਂ ਕੋਈ ਜਾਣਕਾਰੀ ਲਏ। ਤੁਹਾਨੂੰ ਇੱਕ ਹੋਰ ਦਰਸ਼ਕਾਂ ਨੂੰ ਇੱਕ ਹੋਰ ਤਸਵੀਰ ਦਿਖਾ ਦਿੰਦਾ ਕਿ ਇਹ ਜਿਹੜੀ ਦੂਜੀ ਮੰਜ਼ਿਲ ਹੈ ਇਹਦੇ ਉੱਪਰ ਪਾਰਕਿੰਗ ਬਣਾਈ ਗਈ ਹੈ ਇਹ, ਤੇ ਪਾਰਕਿੰਗ ਦੇ ਨਾਲ ਹੀ ਇੱਕ ਬੋਰਡ ਲਿਖਿਆ ਗਿਆ ਕਿ ਨੋ ਪਾਰਕਿੰਗ ਜ਼ੋਨ ਤੇ ਇੱਥੋਂ ਤੁਹਾਡੀ ਗੱਡੀ ਨੂੰ ਚੁੱਕਿਆ ਜਾ ਸਕਦਾ, ਯਾਨੀ ਕਿ ਇੱਥੋਂ ਗੱਡੀ ਚੋਰੀ ਹੋ ਸਕਦੀ ਹੈ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਜੇ ਤੁਸੀਂ ਇਹ ਬੋਰਡ ਲਗਾਉਂਦੇ ਹੋ, ਗੱਲ ਸਹੀ ਹੈ ਕਿ ਚੋਰੀ ਹੁੰਦੀਆਂ ਨੇ ਗੱਡੀਆਂ, ਬਾਈਕ ਚੋਰੀ ਹੁੰਦੇ ਨੇ, ਪਰ ਜੇਕਰ ਗੱਡੀਆਂ ਚੋਰੀ ਹੋ ਰਹੀਆਂ ਨੇ ਤਾਂ ਜਿਹੜੇ ਹੇਠਾਂ ਸੁਰੱਖਿਆ ਮੁਲਾਜ਼ਮਾਂ ਨੂੰ ਤੁਸੀਂ ਰੱਖਿਆ, ਉਹ ਇੱਥੇ ਗੱਡੀਆਂ ਆਉਣ ਕਿਸ ਤਰ੍ਹਾਂ ਦੇ ਸਕਦੇ ਨੇ, ਜਿਸ ਤਰ੍ਹਾਂ ਕਿ ਇਹ ਨੌਜਵਾਨ ਦੀ ਗੱਡੀ ਨੂੰ ਲਿਆਂਦਾ ਗਿਆ। ਉਸ ਤੋਂ ਬਾਅਦ ਇੱਕ ਹੋਰ ਹੈਰਾਨੀ ਦੀ ਗੱਲ ਇਹ ਹੈ ਕਿ ਇਹ ਜਿਹੜਾ ਮੋਹਣਾ ਸੀਗਾ, ਜਦੋਂ ਉਹਨਾਂ ਮੁਲਾਜ਼ਮਾਂ ਨੂੰ ਦੱਸਣ ਗਿਆ ਕਿ ਜੀ ਮੇਰੀ ਗੱਡੀ ਦੀ ਚਾਬੀ ਅੰਦਰ ਰਹਿ ਗਈ ਤੇ ਮੇਰੀ ਮਦਦ ਕਰ ਦਿਓ, ਤਾਂ ਉਹ ਮਦਦ ਕਰਨ ਦੀ ਬਜਾਏ ਉਲਟਾ ਇਹਨੂੰ ਚੋਰ ਬਣਾ ਦਿੰਦੇ ਨੇ। ਸੋ ਆਪਣੇ ਆਪ ਦੇ ਵਿੱਚ ਇੱਕ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ। ਉਹ ਮਾਮਲਾ ਇਹੀ ਹੈ ਕਿ ਇੱਕ ਨਿਰਦੋਸ਼ ਬੰਦੇ ਨੂੰ ਕਿਸ ਤਰ੍ਹਾਂ ਦਿਨ ਦਿਹਾੜੇ ਚੋਰ ਬਣਾ ਦਿੱਤਾ ਜਾਂਦਾ ਤੇ ਉਹਦੀਆਂ ਫੋਟੋਆਂ ਤੱਕ ਖਿੱਚ ਕੇ ਕਿਹਾ ਜਾਂਦਾ ਕਿ ਚਲੋ ਸਵੇਰੇ ਕਾਰਵਾਈ ਕਰਾਂਗੇ। ਫਿਲਹਾਲ ਇਸ ਮਾਮਲੇ ਤੇ ਕੋਈ ਵੀ ਪੁਲਿਸ ਮੁਲਾਜ਼ਮ ਬੋਲਣ ਨੂੰ ਤਿਆਰ ਨਹੀਂ ਹੈਗਾ, ਪਰ ਇੱਕ ਪਿਤਾ ਜਿਹੜਾ ਆਪਣੇ ਬੇਟੇ ਦਾ ਇਲਾਜ ਕਰਾਉਣ ਦੇ ਲਈ ਆਇਆ ਸੀ, ਉਹਨੂੰ ਕਿੰਨਾ ਜ਼ਲੀਲ ਹੋਣਾ ਪਿਆਗਾ, ਇਸ ਦਾ ਜਵਾਬ ਸਾਡੇ ਦਰਸ਼ਕ ਹੀ ਦੇਣਗੇ। ਪਟਿਆਲਾ ਦੇ ਰਾਜਿੰਦਰਾ hospital ਤੋਂ dainik savera ਟੀਵੀ ਦੇ ਲਈ ਮੈਂ ਮਨੋਜ ਸ਼ਰਮਾ। dainik savera ਟੀਵੀ ਤੁਸੀਂ ਦੇਖ ਰਹੇ ਹੋ ਤੇ ਮੈਂ ਆ ਤੁਹਾਡੇ ਨਾਲ ਮਨੋਜ ਸ਼ਰਮਾ। ਰਾਤ ਦਾ ਇੱਕ ਵੱਜ ਚੁੱਕਿਆ ਹੈ ਤੇ ਸਾਡੇ ਇੱਥੇ ਆਉਣ ਦਾ ਕਾਰਨ ਇਹ ਹੈ ਕਿ ਇੱਕ ਅਜੀਬੋ ਗਰੀਬ ਖਬਰ ਹੈ, ਇੱਕ ਐਸੀ ਖਬਰ ਜਿਹੜੀ ਪੁਲਿਸ ਦੀ ਕਾਰਗੁਜ਼ਾਰੀ ਦੇ ਉੱਪਰ ਸਵਾਲ ਖੜੇ ਕਰਦੀ ਹੈ। ਜੀ ਹਾਂ, ਮੈਂ ਪਟਿਆਲਾ ਦੀ ਜਿਹੜੀ ਰਜਿੰਦਰਾ hospital ਹੈ ਉਹਦੀ ਪਾਰਕਿੰਗ ਦੇ ਦੂਜੀ ਮੰਜ਼ਿਲ ਦੇ ਉੱਪਰ ਮੌਜੂਦ ਹਾਂ। ਤੁਹਾਨੂੰ ਤਸਵੀਰਾਂ ਦਿਖਾ ਦਿਆਂ ਪਹਿਲਾਂ ਕਿ ਇੱਕ ਗੱਡੀ ਖੜੀ ਹੈ ਤੇ ਜਿਹੜੀ ਗੱਡੀ ਹੈ ਉਹਦੇ ਟਾਇਰਾਂ ਦੀ ਜਿਹੜੀ ਹਵਾ ਹੈਗੀ ਉਹਨੂੰ ਕੱਢ ਦਿੱਤਾ ਗਿਆ। ਕੱਢਣ ਦਾ ਕਾਰਨ ਕੀ ਆ ਉਹ ਵੀ ਦੱਸਾਂਗੇ, ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇੱਥੇ ਇੱਕ ਪਿਤਾ ਆਪਣੇ ਬੱਚੇ ਦਾ ਆਪਰੇਸ਼ਨ ਕਰਾਉਣ ਦੇ ਲਈ ਆਉਂਦਾ, ਆਪਰੇਸ਼ਨ ਕਰਾਉਣ ਤੋਂ ਬਾਅਦ ਆਪਣੀ ਪਤਨੀ ਨੂੰ ਆਪਣੇ ਬੱਚੇ ਦੇ ਕੋਲ ਛੱਡਦਾ ਤੇ ਆਪਣੇ ਰਿਸ਼ਤੇਦਾਰਾਂ ਕੋਲੋਂ ਮੰਗੀ ਹੋਈ ਇਸ ਕਾਰ ਦੇ ਵਿੱਚ ਆ ਕੇ ਪਿਛਲੀ ਸੀਟ ਤੇ ਸੋ ਜਾਂਦਾ। ਸੌਣ ਤੋਂ ਬਾਅਦ ਜਦੋਂ ਉਹਦੀ ਅੱਖ ਖੁੱਲਦੀ ਹੈ ਦੋ ਘੰਟੇ ਬਾਅਦ, ਤਾਂ ਉਹ ਦੇਖਦਾ ਕਿ ਜਿਹੜਾ ਫੋਨ ਚਾਰਜਿੰਗ ਤੇ ਲੱਗਿਆ ਸੀ, ਉਹ ਜਿਹੜਾ ਚਾਰਜਿੰਗ ਵਾਲਾ ਪੁਆਇੰਟ ਹੈ ਕਿਤੇ ਜ਼ਿਆਦਾ ਖਪਤ ਹੋਣ ਕਰਕੇ ਬੈਟਰੀ ਨਾ ਡਾਊਨ ਹੋ ਜੇ, ਅਲਾਂਭਾ ਨਾ ਖੜਾ ਹੋ ਜੇ। ਉਹ ਜਿਵੇਂ ਹੀ ਪਿਛਲੀ ਸੀਟ ਤੋਂ ਉਤਰ ਕੇ ਮੂਹਰਲੀ ਤਾਕੀ ਖੋਲ੍ਹ ਕੇ ਗੱਡੀ ਬੰਦ ਕਰਨ ਲੱਗਦਾ ਤਾਂ ਉਸ ਤੋਂ ਪਹਿਲਾਂ ਹੀ ਪਿਛਲੀ ਤਾਕੀ ਬੰਦ ਹੋ ਜਾਂਦੀ ਹੈ ਤੇ ਗੱਡੀ ਲੌਕ ਹੋ ਜਾਂਦੀ ਹੈ। ਮੇਰੇ ਨਾਲ ਇਹ ਨੌਜਵਾਨ ਮੌਜੂਦ ਹੈ, ਇਹਦਾ ਨਾਮ ਹੈ ਮੋਹਣਾ ਤੇ ਪਿੰਡ ਤਲਵੰਡੀ ਮਲਿਕ ਸਬ ਡਿਵੀਜ਼ਨ ਸਮਾਣਾ ਦੇ ਅਧੀਨ ਪੈਂਦਾ, ਉੱਥੇ ਦਾ ਰਹਿਣ ਵਾਲਾ। ਤੇ ਪਹਿਲਾਂ ਤੁਹਾਨੂੰ ਹਾਲਾਤ ਦਿਖਾ ਦਿਆਂ ਕਿ ਇਹਦੇ ਨੰਗੇ ਪੈਰ ਨੇ, ਨੰਗੇ ਪੈਰ ਨੇ ਇਸ ਕਰਕੇ ਕਿਉਂਕਿ ਇਹਦੀਆਂ ਚੱਪਲਾਂ ਵੀ ਇਸ ਗੱਡੀ ਦੇ ਵਿੱਚ ਰਹਿ ਗਈਆਂ ਨੇ, ਮੋਬਾਈਲ ਵੀ ਅੰਦਰ ਰਹਿ ਗਿਆ, ਬਟੂਆ ਵੀ ਅੰਦਰ ਰਹਿ ਗਿਆ। ਸਾਰੀ ਕਹਾਣੀ ਕੀ ਹੈ ਇਸ ਦੀ ਜ਼ੁਬਾਨੀ ਸੁਣਦੇ ਆ। ਮੋਹਣੇ, ਕੀ ਗੱਲ ਕੀ ਹੋਈ ਸੀ ਪੂਰੀ?
ਵੀਰ ਜੀ, ਮੈਂ ਨਾ ਜੀ ਉੱਧਰੋਂ ਉੱਪਰੋਂ ਆਇਆ ਜੀ ਪਾਰਕ ਉਹ ਤੋਂ ਆਪਣਾ ਬਿਲਡਿੰਗ 'ਚੋਂ ਜੀ, ਅਤੇ ਮੈਂ ਗੱਡੀ 'ਚ ਆ ਕੇ ਪੈ ਗਿਆ ਜੀ।
ਹੂੰ ਹੂੰ
ਗੱਡੀ 'ਚ ਆ ਕੇ ਜੀ ਮੈਂ ਚਾਰਜ ਲਗਾਤਾ। ਚਾਰਜ ਲਾਉਣ ਤੋਂ ਬਾਅਦ ਜਦੋਂ ਮੇਰੀ ਅੱਖ ਖੁੱਲ੍ਹੀ ਜੀ ਅਤੇ ਮੈਂ ਦੇਖਿਆ ਵੀ ਕਿਤੇ ਬੈਟਰੀ ਨਾ ਡਾਊਨ ਹੋ ਜੇ ਗੱਡੀ ਦੀ। ਮੈਂ ਪਿਛਲੀ ਟਾਕੀ ਤੋਂ ਉਤਰ ਕੇ ਅਗਲੀ ਟਾਕੀ ਖੋਲ੍ਹਣ ਲੱਗਿਆ ਸੀਗਾ ਜੀ, ਉਦੋਂ ਪਹਿਲਾਂ ਪਿਛਲੀ ਟਾਕੀ ਲੌਕ ਹੋ ਗਈ।
ਹੂੰ
ਫਿਰ ਮੈਂ ਜੀ ਉਰੇ ਮਿਸਤਰੀ ਨੂੰ ਫੋਨ ਕਰਿਆ ਇੱਕ ਨੂੰ, ਉਹ ਕਹਿੰਦੇ ਵੀ ਐਂ ਕਰਕੇ ਤਾਰ ਲੈ ਕੇ ਅਤੇ ਪੇਚਕਾ ਪਾ ਲਿਓ ਟਾਕੀ ਦੇ ਉੱਪਰ ਅਤੇ ਵੀ ਗੱਡੀ ਦੀ ਟਾਕੀ ਖੁੱਲ੍ਹ ਜੂਗੀ ਜੀ।
ਹੂੰ
ਉਦੋਂ ਬਾਅਦ ਮੈਂ ਥੱਲੋਂ ਤਾਰ ਲੈਣ ਵਗ ਗਿਆ ਜੀ। ਤਾਰ ਲੈ ਕੇ ਮੈਂ ਉਰੇ ਮੁਲਾਜ਼ਮਾਂ ਲਵੇ ਆਇਆ ਜੀ।
ਮ- ਮੁਲਾਜ਼ਮ ਕੌਣ ਸੀਗੇ?
ਮੁਲਾਜ਼ਮ ਪੁਲਿਸ ਮੁਲਾਜ਼ਮ ਤੇ ਜੀ ਉਰੇ।
ਠੀਕ ਹੈ।
ਅਤੇ ਉਹਨਾਂ ਨੂੰ ਮੈਨੇ ਕਿਹਾ ਵੀ ਸਰ ਐਂ ਕਰਕੇ ਵੀ ਮੇਰੀ ਗੱਡੀ ਦੀ ਆਹ ਗੱਡੀ ਲੌਕ ਹੋ ਗਈ ਜੀ, ਵੀ ਮੇਰੇ ਨਾਲ ਗੱਡੀ ਖੁਲ੍ਹਾ ਦਿਓ ਆ ਕੇ। ਉਹਨਾਂ ਨੇ ਮੈਨੂੰ ਜੀ ਉਰੇ ਗੱਡੀ ਲਵੇ ਲਿਆਂਦਾ, ਉੱਥੇ ਮੁਲਾਜ਼ਮ ਇਕੱਠੇ ਕਰ ਲਏ। ਉਦੋਂ ਬਾਅਦ ਉਹ ਉਰੇ ਲੈ ਕੇ ਆਏ ਜੀ ਮੈਨੂੰ। ਉਹਨਾਂ ਨੇ ਆ ਕੇ ਮੇਰੀ ਹਵਾ ਕੱਢਤੀ ਟਾਇਰਾਂ ਦੀ ਜੀ।
ਹੂੰ
ਅਤੇ ਮੈਂ ਉਹਨਾਂ ਨੂੰ ਕਿਹਾ ਵੀ ਮੇਰੇ ਤੋਂ ਵੀ ਜੋ ਵੀ I D proof ਆ ਵੀ ਉਹ ਲੈ ਲਓ, ਵੀ ਸਰ ਵੀ ਮੇਰੇ ਮੇਰੇ ਬੱਚੇ ਦਾ ਆਪਰੇਸ਼ਨ ਹੋਇਆ ਹੋਇਆ, ਵੀ ਉੱਥੇ ਮੈਨੂੰ ਲੋੜ ਪਊਗੀ ਜਾਣ ਦੀ।
ਹੂੰ ਹੂੰ
ਉਹਨਾਂ ਨੇ ਮੈਨੂੰ ਉੱਥੇ ਜਾਣ ਨਹੀਂ ਦਿੱਤਾ ਜੀ, ਅਤੇ ਨਾ ਕੋਈ ਉਹਨਾਂ ਨੇ ਪ੍ਰੂਫ ਲਿਆ ਜੀ। ਉਹਨਾਂ ਨੇ ਹਵਾ ਕੱਢਤੀ ਸਰ ਉਰੇ।
ਨਹੀਂ, ਦੂਜਾ ਤੁਸੀਂ ਕੀ ਗੱਲ ਦੱਸੀ ਕਿ ਕਹਿੰਦੇ ਉਹ ਜਿਹੜੀ ਤਾਰ ਹੈ ਉਹ ਵੀ ਇੱਥੇ ਪਈ ਹੈ, ਇਹ ਇਹ ਤਾਰ ਹੈ ਉਹ?
ਹਾਂਜੀ ਹਾਂ, ਇਹ ਤਾਰ ਇਹ ਤਾਰ ਪਈ ਹੈ ਜੀ, ਇਹਦੇ ਨਾਲ ਮੇਰੀਆਂ ਫੋਟੋਆਂ ਖਿੱਚੀਆਂ ਗਈਆਂ ਜੀ ਉਰੇ।
ਹੂੰ ਅੱਛਾ, ਕਿਹਨੇ ਕਿਹਨੇ ਖਿੱਚੀਆਂ ਸੀ ਫੋਟੋਆਂ?
ਇਹ ਉਰੇ ਪੁਲਿਸ ਮੁਲਾਜ਼ਮ ਤੇ ਜੀ, ਉਹਨਾਂ ਨੇ ਖਿੱਚੀਆਂ ਜੀ ਇਹ।
ਹੂੰ ਉਹਨਾਂ ਨੇ ਕਿਹਾ, ਕਹਿੰਦੇ ਚੋਰ ਹੈ।
ਹਾਂਜੀ, ਉਹਨਾਂ ਨੇ ਕਿਹਾ ਵੀ ਇਹ ਚੋਰ ਆ ਅਤੇ ਇਹਦੀ ਚੰਗੀ ਕਾਰਵਾਈ ਕਰਕੇ ਇਹਨੂੰ ਕਿਤੇ ਨਹੀਂ ਜਾਣ ਦੇਣਾ, ਵੀ ਇਹਨੂੰ ਉਰੇ ਰੱਖਿਓ।
ਹੂੰ
ਮੈਂ ਉਹਨਾਂ ਨੂੰ ਕਿਹਾ ਵੀ ਸਰ ਜਿੱਥੇ ਵੀ ਤੁਸੀਂ ਕਹਿੰਦੇ ਹੋ ਬਈ ਮੈਂ ਤੁਹਾਨੂੰ ਉਹ ਕਰਾ ਦਿੰਦਾ ਗੱਲ, ਉਰੇ ਵੀ ਮੈਂ ਢਿੱਲੋਂ ਵਰਕਸ਼ਾਪ 'ਚ ਕੰਮ ਕਰਕੇ ਗਿਆ, ਮੈਂ ਉਸਤਾਦ ਨਾਲ ਗੱਲ ਕਰਾ ਦਿੰਦਾ, ਵੀ ਜਿਹਦੇ ਨਾਲ ਕਹੋਗੇ ਮੈਂ ਗੱਲ ਕਰਾ ਦਿੰਦਾ ਵੀ।
ਹੂੰ ਹੂੰ
ਪਰ
ਤੁਸੀਂ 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 ਇਹ ਵੀ ਕਿਹਾ ਹੋਊਗਾ ਕਿ ਮੇਰੀ ਜਿਹੜੀ ਘਰ ਵਾਲੀ ਹੈ ਤੇ ਮੇਰਾ ਬੇਟਾ ਫਲਾਣੇ ਵਾਰਡ 'ਚ ਨੇ, ਉਹਨਾਂ ਲਵੇ ਮੈਨੂੰ ਲੈ ਚੱਲੋ ਸਰ।
ਹਾਂਜੀ, ਅੱਠ ਨੰਬਰ ਮੈਂ ਕਿਹਾ ਜੀ।
ਹਾਂ
ਹਾਂਜੀ, ਮੈਂ ਕਿਹਾ ਉਹਨਾਂ ਨੂੰ ਵੀ ਅੱਠ ਨੰਬਰ ਵਾਰਡ 'ਚ ਨੇ ਜੀ ਉੱਥੇ, ਵੀ ਉੱਥੇ ਮੇਰਾ I D proof ਪਿਆ ਜੀ, ਆਧਾਰ ਕਾਰਡ, ਵੀ ਮੈਂ ਤੁਹਾਨੂੰ ਉਹ ਦੇ ਦਿੰਦਾ, ਉਹਨਾਂ ਨਾਲ ਗੱਲ ਕਰਾ ਦੇਣਾ।
ਹੂੰ
ਅੰਦਰ ਮੈਡਮ ਨੇ, ਉਹਨਾਂ ਨਾਲ ਵੀ ਗੱਲ ਕਰਾ ਦੇਣਾ, ਪਰ ਉਹਨਾਂ ਨੇ ਮੈਨੂੰ ਜਾਣ ਨਹੀਂ ਦਿੱਤਾ ਜੀ।
ਹੂੰ ਕੀ ਕਹਿੰਦੇ?
ਉਹ ਕਹਿੰਦੇ ਵੀ ਨਹੀਂ, ਹਾਲੇ ਤੈਨੂੰ ਕਿਤੇ ਨਹੀਂ ਜਾਣ ਦੇਣਾ, ਪਹਿਲਾਂ ਅਸੀਂ ਸਾਰੀ ਕਾਰਵਾਈ ਕਰਾਂਗੇ ਉਰੇ, ਵੀ ਉਦੋਂ ਪਹਿਲਾਂ ਤੈਨੂੰ ਕੁਛ ਨਹੀਂ ਕਿਤੇ ਨਹੀਂ ਜਾਣ ਦੇਣਾ। ਮੈਂ ਥੋੜ੍ਹਾ ਸਰ ਉੱਧਰ ਵੀ ਗਿਆ, ਉੱਥੋਂ ਵੀ ਉਹਨਾਂ ਨੇ ਮੈਨੂੰ ਦਬਕੇ ਮਾਰ ਕੇ ਉਰੇ ਬੁਲਾ ਲਿਆ ਗੱਡੀ ਲਵੇ ਜੀ।
ਹੂੰ ਤੁਹਾਡਾ ਸਾਰਾ ਜਿਹੜਾ ਪਰਸ ਹੈ, ਬਟੂਆ ਵਗੈਰਾ ਗੱਡੀ 'ਚ ਹੈ?
ਹਾਂਜੀ। ਉਹ ਸਾਰਾ ਵਿੱਚ ਹੀ ਹੈ ਜੀ, ਮੋਬਾਇਲ ਵੀ ਵਿੱਚ ਹੀ ਹੈ ਜੀ, ਪਰਸ ਵੀ, ਚਾਬੀ, ਸਭ ਕੁਝ, ਬੂਟ ਮੇਰੇ ਸਾਰਾ ਕੁਝ ਅੰਦਰ ਹੀ ਹੈ ਜੀ ਇਹਦੇ।
ਇਹ ਬਿਲਕੁਲ। ਸੋ ਜਿਹੜਾ ਮੋਹਣਾ ਹੈ, ਇਹ ਲਗਾਤਾਰ ਦੋ ਘੰਟੇ ਪਹਿਲਾਂ ਗੱਡੀ 'ਚ ਬੈਠਾ ਰਿਹਾ, ਉਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਨੂੰ ਸਫਾਈਆਂ ਦਿੰਦਾ ਕਿ ਮੇਰੇ ਪਿੰਡ ਫੋਨ ਕਰ ਲਓ, ਮੇਰੇ ਪਿੰਡ ਦੇ ਸਰਪੰਚ ਨੂੰ ਫੋਨ ਕਰ ਲਓ, ਜੇ ਹੋਰ ਨਹੀਂ ਤਾਂ ਕੁਝ ਕਦਮਾਂ ਤੇ ਜਿਹੜਾ ਵਾਰਡ ਹੈ ਉਹਦੇ ਵਿੱਚ ਮੇਰੀ ਜਿਹੜੀ ਪਤਨੀ ਹੈ ਮੇਰੇ ਬੇਟੇ ਨਾਲ ਪਈ ਹੈ, ਕਿਉਂਕਿ ਜਿਹੜੇ ਪੁਰਸ਼ ਨੇ ਰਾਤ ਨੂੰ ਵਾਰਡ ਦੇ ਵਿੱਚ ਉਹਨਾਂ ਨੂੰ ਨਹੀਂ ਰਹਿਣ ਦਿੱਤਾ ਜਾਂਦਾ, ਪਰ ਜਿਹੜੇ ਮੁਲਾਜ਼ਮ ਨੇ ਉਹ ਇਸ ਗੱਲ ਨੂੰ ਨਹੀਂ ਮੰਨਦੇ ਤੇ ਉਹਦੀ ਇਸ ਕਾਰ ਦੇ ਨਾਲ ਫੋਟੋਆਂ ਖਿੱਚੀਆਂ ਜਾਂਦੀਆਂ ਨੇ ਤਾਰ ਦੇ ਨਾਲ ਕਿ ਕੱਲ੍ਹ ਨੂੰ ਇਹਦੇ ਉੱਪਰ ਕਾਰਵਾਈ ਕਰਨੀ ਹੈ। ਪਰ ਜਦੋਂ ਹੀ ਮਾਮਲਾ ਕੁਝ ਲੋਕਾਂ ਦੇ ਧਿਆਨ ਵਿੱਚ ਆਉਂਦਾ, ਉਹ ਮੀਡੀਆ ਨੂੰ ਦੱਸਦੇ ਨੇ ਤੇ ਫਿਰ ਮੋਹਣੇ ਨੂੰ ਇਹ ਕਲੀਨ ਚਿੱਟ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਚਲੋ ਜੀ ਗਲਤੀ ਹੋ ਗਈ, ਕੋਈ ਗੱਲ ਨਹੀਂ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਇੱਕ ਬਾਪ ਜਿਹੜਾ ਇਹ ਦੱਸ ਰਿਹਾ ਕਿ ਮੇਰੇ ਬੱਚੇ ਦਾ ਦਸ ਸਾਲ ਦੇ ਬੱਚੇ ਦਾ ਆਪਰੇਸ਼ਨ ਹੋਇਆ, ਉਹਨੂੰ ਤੁਸੀਂ ਚੋਰ ਕਿਵੇਂ ਬਣਾ ਸਕਦੇ ਹੋ ਬਿਨਾਂ ਕੋਈ ਜਾਣਕਾਰੀ ਲਏ। ਤੁਹਾਨੂੰ ਇੱਕ ਹੋਰ ਦਰਸ਼ਕਾਂ ਨੂੰ ਇੱਕ ਹੋਰ ਤਸਵੀਰ ਦਿਖਾ ਦਿੰਦਾ ਕਿ ਇਹ ਜਿਹੜੀ ਦੂਜੀ ਮੰਜ਼ਿਲ ਹੈ ਇਹਦੇ ਉੱਪਰ ਪਾਰਕਿੰਗ ਬਣਾਈ ਗਈ ਹੈ ਇਹ, ਤੇ ਪਾਰਕਿੰਗ ਦੇ ਨਾਲ ਹੀ ਇੱਕ ਬੋਰਡ ਲਿਖਿਆ ਗਿਆ ਕਿ ਨੋ ਪਾਰਕਿੰਗ ਜ਼ੋਨ ਤੇ ਇੱਥੋਂ ਤੁਹਾਡੀ ਗੱਡੀ ਨੂੰ ਚੁੱਕਿਆ ਜਾ ਸਕਦਾ, ਯਾਨੀ ਕਿ ਇੱਥੋਂ ਗੱਡੀ ਚੋਰੀ ਹੋ ਸਕਦੀ ਹੈ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਜੇ ਤੁਸੀਂ ਇਹ ਬੋਰਡ ਲਗਾਉਂਦੇ ਹੋ, ਗੱਲ ਸਹੀ ਹੈ ਕਿ ਚੋਰੀ ਹੁੰਦੀਆਂ ਨੇ ਗੱਡੀਆਂ, ਬਾਈਕ ਚੋਰੀ ਹੁੰਦੇ ਨੇ, ਪਰ ਜੇਕਰ ਗੱਡੀਆਂ ਚੋਰੀ ਹੋ ਰਹੀਆਂ ਨੇ ਤਾਂ ਜਿਹੜੇ ਹੇਠਾਂ ਸੁਰੱਖਿਆ ਮੁਲਾਜ਼ਮਾਂ ਨੂੰ ਤੁਸੀਂ ਰੱਖਿਆ, ਉਹ ਇੱਥੇ ਗੱਡੀਆਂ ਆਉਣ ਕਿਸ ਤਰ੍ਹਾਂ ਦੇ ਸਕਦੇ ਨੇ, ਜਿਸ ਤਰ੍ਹਾਂ ਕਿ ਇਹ ਨੌਜਵਾਨ ਦੀ ਗੱਡੀ ਨੂੰ ਲਿਆਂਦਾ ਗਿਆ। ਉਸ ਤੋਂ ਬਾਅਦ ਇੱਕ ਹੋਰ ਹੈਰਾਨੀ ਦੀ ਗੱਲ ਇਹ ਹੈ ਕਿ ਇਹ ਜਿਹੜਾ ਮੋਹਣਾ ਸੀਗਾ, ਜਦੋਂ ਉਹਨਾਂ ਮੁਲਾਜ਼ਮਾਂ ਨੂੰ ਦੱਸਣ ਗਿਆ ਕਿ ਜੀ ਮੇਰੀ ਗੱਡੀ ਦੀ ਚਾਬੀ ਅੰਦਰ ਰਹਿ ਗਈ ਤੇ ਮੇਰੀ ਮਦਦ ਕਰ ਦਿਓ, ਤਾਂ ਉਹ ਮਦਦ ਕਰਨ ਦੀ ਬਜਾਏ ਉਲਟਾ ਇਹਨੂੰ ਚੋਰ ਬਣਾ ਦਿੰਦੇ ਨੇ। ਸੋ ਆਪਣੇ ਆਪ ਦੇ ਵਿੱਚ ਇੱਕ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ। ਉਹ ਮਾਮਲਾ ਇਹੀ ਹੈ ਕਿ ਇੱਕ ਨਿਰਦੋਸ਼ ਬੰਦੇ ਨੂੰ ਕਿਸ ਤਰ੍ਹਾਂ ਦਿਨ ਦਿਹਾੜੇ ਚੋਰ ਬਣਾ ਦਿੱਤਾ ਜਾਂਦਾ ਤੇ ਉਹਦੀਆਂ ਫੋਟੋਆਂ ਤੱਕ ਖਿੱਚ ਕੇ ਕਿਹਾ ਜਾਂਦਾ ਕਿ ਚਲੋ ਸਵੇਰੇ ਕਾਰਵਾਈ ਕਰਾਂਗੇ। ਫਿਲਹਾਲ ਇਸ ਮਾਮਲੇ ਤੇ ਕੋਈ ਵੀ ਪੁਲਿਸ ਮੁਲਾਜ਼ਮ ਬੋਲਣ ਨੂੰ ਤਿਆਰ ਨਹੀਂ ਹੈਗਾ, ਪਰ ਇੱਕ ਪਿਤਾ ਜਿਹੜਾ ਆਪਣੇ ਬੇਟੇ ਦਾ ਇਲਾਜ ਕਰਾਉਣ ਦੇ ਲਈ ਆਇਆ ਸੀ, ਉਹਨੂੰ ਕਿੰਨਾ ਜ਼ਲੀਲ ਹੋਣਾ ਪਿਆਗਾ, ਇਸ ਦਾ ਜਵਾਬ ਸਾਡੇ ਦਰਸ਼ਕ ਹੀ ਦੇਣਗੇ। ਪਟਿਆਲਾ ਦੇ ਰਾਜਿੰਦਰਾ hospital ਤੋਂ dainik savera ਟੀਵੀ ਦੇ ਲਈ ਮੈਂ ਮਨੋਜ ਸ਼ਰਮਾ।